ਦੀ ਰਾਤ ਸਵੇਰ 9 ਵਜੇ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਉਰਫ ਧਰਮੂ ਤੇ ਲਖਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁੱ ਲਈ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਦੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਤ ਨਾਲ ਫੈਰਿੰਗ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ ਉਹਦੀ ਬੱਖੀ ਚ ਗੋਲੀ ਲਗੀ ਤੇ ਲਵ ਧਰਮਪਾਲ ਉਸ ਦਾ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਭਨੀ ਤੋਂ ਲੱਪੂ ਦੇ ਕੋਈ ਵੀ ਇੰਜਰੀ ਨਹੀਂ ਹੋਈ ਇਹ ਦੋਨ ਸਖਸ਼ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਜੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਰਸਕਿੰਦਾ ਇਹਨੂੰ ਇਮੀਡੀਏਟਲੀ ਸੇਰ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਲਈ ਪੀਡੀਆ ਚ ਜੇਰਲ ਆ ਜਾ ਇੱਕ ਦਿਆਲਪ ਦੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਦੇ ਧਰਪਾਸਰ ਨੂੰ ਹੈ ਇਹਨਾਂ ਦੀ ਇੱਕ ਤਾਂ ਕੋਈ ਪ੍ਰਾਣੀ ਦੁਸ਼ਮਣੀ چل ਰਹੀ ਹੈ ਕੋਈ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮਾ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਆਦ ਆਪ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਗ੍ਰਿਫਤ ਕਰ ਲਾਂਗੇ ਫੜਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ ਸੋਲ